ਸੁਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹੱਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੁਹੇ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪਿਤਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰਿ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰਿ ਕਿਰਪਾ ਪ੍ਰਤੀ ਪਾਲਣ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੈ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰਿ ਕਿਰਪਾ ਪਿਤਪਾਲਨ ਲਾਗਾ ਕਰੀ ਤੇਰਾ ਕਿਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਦੁਦ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤਿ ਪਾਲਨ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਦਧ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਗਾ ਕਰੀ ਤੇਰਾ ਕਿਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੇ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰ ਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੈ ਮੋਹਿ ਸਿਆਣਪ ਕਛੂ ਨਾ ਆਵੈ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰਿ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਦਧ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿਰਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹੱਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੁਹੇ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿਰਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪਿਤਪਾਲਨ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰਿ ਕਿਰਪਾ ਪਿਤਪਾਲਨ ਲਾਗਾ ਕਰੀ ਤੇਰਾ ਕਿਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ تیر ਧਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੇ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤਿ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹੱਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੇ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ ਪੰਜਵਾ ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤਿ ਪਾਲਨ ਲਾਗਾ ਕਰਿ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੁਹੇ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਣਾਈ ਪ੍ਰਭ ਪੇ ਪੈ ਜਿਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੇ ਕਰਾਵੈ ਸੋ ਕਰਨਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹੱਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪਿਤਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿ ਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪ੍ਰਤੀਪਾਲਨ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੈ ਸੋ ਕਣਾ ਨਾਨਕ ਦਾਸ ਤੇਰੀ ਸਰਣਾ ਸੋਰਠ ਮਹਲਾ 5 ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੂ ਨਾ ਆਵੇ ਹਮ ਬਾਰਿਕ ਤਉ ਸਰਣਾਈ ਪ੍ਰਭ ਆਪੇ ਪੈ ਜਿਰਖਾਈ ਮੇਰਾ ਮਾਤ ਪਿਤਾ ਹਰ ਰਾਇ ਕਰ ਕਿਰਪਾ ਪ੍ਰਤੀ ਪਾਲਣ ਲਾਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤਿਰਤਾਰੇ ਪ੍ਰਭ ਡੋਰੀ ਹਾਥ ਤੁਮਾਰੇ ਜੇ ਕਰਾਵੇ ਸੋ ਕਰਦਾ ਨਾਨਕ ਦਾਸ ਤੇਰੀ ਸੜਨਾ ਸੋਰਠ ਮਹੱਲਾ ਪੰਜਵਾ ਸੋ ਹੀ ਕਰਾਏ ਜੋਤਿ ਭਾਵੇ ਮੋਹ ਸਿਆਣਪ ਕਛੂ ਨਾ ਆਵੇ ਹਾਮ ਬਾਰਿਕ ਤਉ ਸਰਨਾਈ ਪ੍ਰਭ ਪੇ ਪੈ ਜਿੜ ਖਾਈ ਮੇਰਾ ਮਾਤ ਪਿਤਾ ਹਰ ਰਾਯਾ ਕਰਿ ਕਿਰਪਾ ਪ੍ਰਤੀ ਪਾਲਣ ਲਗਾ ਕਰੀ ਤੇਰਾ ਕਰਾਇ ਰਹਾਉ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ ਜੀ ਕਰਾਵੇ ਸੋ ਕਣਾ ਨਾਨਕ ਦਾਸ ਤੇਰੀ ਸਰਣਾ